ਪ੍ਰਾਰੰਭਤਾ ਕਰਦੇ ਨੇ, ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ, ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਮੇਰੇ RAM ਹਰ ਜਨ ਆਰੋਗ ਭਏ, ਗੁਰ ਬਚਨੀ ਜਿਨਾ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ ਰਹਾਉ। ਸਾਹਿਬ ਦਾਤਾਰ ਪਾਤਸ਼ਾਹ ਕਿਰਪਾ ਕਰਦੇ ਨੇ, ਜਿਨ੍ਹਾਂ ਨੇ ਗੁਰੂ ਸ਼ਬਦ ਦੇ ਨਾਲ ਉਸ ਕਰਤੇ ਅਕਾਲ ਪੁਰਖ ਪਰਮੇਸ਼ਰ ਨੂੰ ਜਪ ਲਿਆ, ਉਹਨਾਂ ਨੂੰ ਕੀ ਪ੍ਰਾਪਤੀ ਹੋਈ? ਪ੍ਰਾਰੰਭਤਾ ਕਰਦੇ ਨੇ, ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ। ਜਿਨ੍ਹਾਂ ਦੇ ਅੰਦਰ ਮੇਰਾ ਹਰੀ ਪਰਮੇਸ਼ਰ ਜਿਹੜਾ ਵਸ ਗਿਆ, ਵੈਸੇ ਤੇ ਉਹ ਸਾਰਿਆਂ ਦੇ ਅੰਦਰ ਹੈ। ਦੁਨੀਆ ਦਾ ਐਸਾ ਕੋਈ ਮਨੁੱਖ, ਕੋਈ ਪਸ਼ੂ, ਕੋਈ ਪੰਛੀ, ਕੋਈ ਕਣ, ਕੋਈ ਜਰਰਾ ਐਸਾ ਨਹੀਂ ਜਿਹਦੇ ਅੰਦਰ ਪਰਮੇਸ਼ਰ ਹੈ ਨਹੀਂ, ਕਿਉਂਕਿ ਬਾਣੀ ਤੇ ਇੱਥੋਂ ਤੱਕ ਮੋਹਰ ਲਾ ਰਹੀ ਹੈ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਉਹ ਕਣ ਕਣ ਦੇ ਅੰਦਰ, ਘਟ ਘਟ ਦੇ ਅੰਦਰ ਵਿਆਪਕ ਹੈ। ਪਰ ਹਾਂ, ਸਾਹਿਬ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਉਹਨੂੰ ਹਿਰਦੇ ਦੇ ਅੰਦਰ ਸਾਖਿਆਤ ਕਰ ਲਿਆ, ਜਿਨ੍ਹਾਂ ਨੇ ਪ੍ਰਗਟ ਕਰ ਲਿਆ, ਤਿਨ ਕੇ ਸਭ ਰੋਗ ਗਵਾਏ। ਉਹਨਾਂ ਦੇ ਸਾਰੇ ਰੋਗ ਜਿਹੜੇ ਸਨ ਉਹਨੇ ਨਿਵਰਤ ਕਰ ਦਿੱਤੇ। ਹੁਣ ਇੱਕ ਤਾਂ ਤਨ ਦੇ ਰੋਗ ਨੇ ਤੇ ਇੱਕ ਮਨ ਦੇ ਰੋਗ ਹਨ। ਯਾਦ ਰੱਖੀਏ, ਤਨ ਦੇ ਰੋਗ ਸਾਰਿਆਂ ਨੂੰ ਨਹੀਂ ਲੱਗਦੇ। ਕਈ ਵਾਰ ਬੰਦਾ ਆਪਣਾ ਸਾਰਾ ਬਾਡੀ ਟੈਸਟ ਕਰਾਉਂਦਾ ਹੈ ਤੇ ਉਹ ਕਹਿੰਦੇ ਵੀ ਸਭ ਕੁਝ ਠੀਕ ਹੈ, ਕੁਛ ਨਹੀਂ ਹੋਇਆ ਤੈਨੂੰ, ਬਿਲਕੁਲ ਚੰਗਾ ਭਲਾ। ਪਰ ਜੇ ਉਹੀ ਬੰਦਾ ਗੁਰੂ ਕੀ ਬਾਣੀ ਦੇ ਕੋਲ ਆ ਕੇ ਗੁਰ ਸ਼ਬਦ ਦੇ ਦੁਆਰਾ ਆਪਣੇ ਮਨ ਦਾ ਟੈਸਟ ਕਰਾਵੇ ਤੇ ਰੋਗਾਂ ਦੇ ਨਾਲ ਗਰਸਿਆ ਪਿਆ। ਇਕੱਲੇ ਮਨੁੱਖ ਦੀ ਗੱਲ ਨਹੀਂ, ਬਾਣੀ ਤੇ ਇੱਥੋਂ ਤੱਕ ਬਚਨ ਕਹਿੰਦੀ ਹੈ ਕਿ ਜਿਹੜੀ ਮੱਛੀ ਹੈ, ਜਿਹਬਾ ਰੋਗ ਮੀਨ ਗਰਸਿਆ ਨੂੰ, ਉਹਨੂੰ ਵੀ ਬਾਹਰੀ ਤੌਰ ਤੇ ਚੈੱਕ ਕਰੋਗੇ ਹੋ ਸਕਦਾ ਉਹਨੂੰ ਕੋਈ ਰੋਗ ਨਾ ਹੋਵੇ, ਪਰ ਉਸ ਮੱਛੀ ਦੀ ਜ਼ੁਬਾਨ ਨੂੰ ਵੀ ਸਵਾਦ ਦਾ, ਉਹ ਖਾਣ ਦਾ ਰੋਗ ਜਿਹੜਾ ਉਹਨੇ ਗਰਸਿਆ ਹੋਇਆ। ਇੱਥੋਂ ਤੱਕ ਹਾਥੀ ਜਿਹੜਾ ਬੜਾ ਤੰਦਰੁਸਤ ਹੈ, ਬਹੁਤ ਤਾਕਤਵਰ ਹੈ, ਪਰ ਹਜ਼ੂਰ ਦੀ ਬਾਣੀ ਕਹਿੰਦੀ ਕਾਮ ਰੋਗ ਮੈਗਲ ਬਸ ਕੀਨਾ। ਉਸ ਕਾਮ ਦੇ ਰੋਗ ਨੇ ਉਸ ਹਾਥੀ ਨੂੰ ਵੀ ਆਪਣੇ ਵਸ ਵਿੱਚ ਕੀਤਾ, ਉਹਨੂੰ ਚਿੰਬੜਿਆ ਹੋਇਆ। ਸੋ ਇਸ ਤਰ੍ਹਾਂ ਕੁੱਤੇ ਨੂੰ ਲੋਭ ਦਾ ਰੋਗ ਚਿੰਬੜਿਆ ਹੋਇਆ। ਸੋ ਮਨੁੱਖ ਬਾਹਰੋਂ ਜਿੰਨਾ ਮਰਜ਼ੀ ਤੰਦਰੁਸਤ ਦਿਸੇ, ਪਰ ਇਹਦੇ ਅੰਦਰ ਕਈ ਪ੍ਰਕਾਰ ਦੇ ਰੋਗ ਨੇ, ਵਾਸ਼ਨਾ ਦੇ ਰੋਗ, ਕਾਮ ਕ੍ਰੋਧ ਦੇ ਰੋਗ, ਜਾਂ ਇੰਝ ਕਹਿ ਲਓ ਲੋਭ ਲਾਲਚ ਦੇ ਰੋਗ, ਤ੍ਰਿਸ਼ਨਾ ਦੇ ਰੋਗ, ਬਹੁਤ ਰੋਗ ਨੇ ਜਿਹੜੇ ਸ਼ਾਇਦ ਕਦੀ ਆਪਣੇ ਆਪ ਨੂੰ ਵੀ ਮਹਿਸੂਸ ਨਹੀਂ ਹੋਏ, ਪਤਾ ਨਹੀਂ ਚੱਲੇਗੇ, ਪਰ ਹੈਗੇ ਨੇ। ਤਾਂ ਸਭ ਕਹਿੰਦੇ ਜਿਨ੍ਹਾਂ ਨੇ ਗੁਰੂ ਕਿਰਪਾ ਦੇ ਨਾਲ ਆਪਣੇ ਹਿਰਦੇ 'ਚ ਪਰਮੇਸ਼ਰ ਨੂੰ ਜਪਿਆ ਹੈ, ਉਹਨਾਂ ਦੇ ਅੰਦਰੋਂ ਸਾਰੇ ਰੋਗ ਜਿਹੜੇ ਸਨ ਉਹ ਨਿਵਰਤ ਹੋ ਗਏ। ਬਾਹਰੀ ਰੋਗ ਵੀ ਉਹਨਾਂ ਦੇ ਖਤਮ ਹੋਏ, ਪਰ ਮੁੱਖ ਅੰਦਰੋਂ ਜਿਹੜੇ ਰੋਗ ਸਨ ਉਹਨਾਂ ਦੇ ਖਤਮ ਹੋ ਗਏ। ਫਿਰ ਸਭ ਕਹਿੰਦੇ ਕਿ ਉਹ ਸੰਸਾਰ ਤੇ ਮੁਕਤ ਭਏ, ਜਿਨ ਹਰ ਨਾਮ ਧਿਆਇਆ ਤਿਨ ਪਵਿੱਤ ਪਰਮ ਪਦ ਪਾਏ। ਉਹ ਮੁਕਤ ਹੋ ਗਏ, ਉਹਨਾਂ ਦੇ ਸੰਸਾਰ ਤੇ ਰਹਿੰਦਿਆਂ ਹੀ ਜੀਵਨ ਮੁਕਤ ਅਵਸਥਾ ਪ੍ਰਾਪਤ ਕਰ ਲਈ ਤੇ ਉਹਨਾਂ ਨੇ ਪਵਿੱਤ ਪਰਮ ਪਦ ਪਾਏ। ਉਹਨਾਂ ਨੇ ਸਭ ਤੋਂ ਉੱਚੀ ਪਰਮ ਪਦਵੀ ਜਿਹੜੀ ਪਵਿੱਤਰਤਾ, ਸੁਣਤੇ ਪੁਨੀਤ ਕਹਤੇ ਪਵਿੱਤ ਵਾਲੀ, ਉਹ ਜਿਹੜੀ ਅਵਸਥਾ ਸੀ ਉਹਨਾਂ ਨੇ ਪ੍ਰਾਪਤ ਕਰ ਲਈ। ਮੇਰੇ RAM ਹਰ ਜਨ ਆਰੋਗ ਭਏ। ਸਭ ਕਹਿੰਦੇ ਹੇ ਮੇਰੇ ਰਾਮ, ਉਹ ਹਰੀ ਦੇ ਪਿਆਰੇ ਜਿਹੜੇ ਹਨ ਉਹ ਆਰੋਗ ਹੋ ਗਏ। ਬਾਕੀ ਤੇ ਸਾਰੇ ਜਿਹੜੇ ਸੰਸਾਰ ਜਿਹੜਾ, ਜਿਵੇਂ ਬਾਣੀ ਅੰਦਰ ਆਪਾਂ ਬਚਨ ਪੜ੍ਹਦੇ ਹਾਂ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਕਿ ਜਿਹੜਾ ਵੀ ਦਿਸਦਾ ਹੈ ਉਹ ਮਨੁੱਖ ਰੋਗੀ ਹੈ। ਹਾਂ, ਬਾਹਰੋਂ ਮੈਂ ਫਿਰ ਕਵਾਂ, ਹੋ ਸਕਦਾ ਤੰਦਰੁਸਤ ਪ੍ਰਤੀਤ ਹੋਵੇ, ਚੰਗਾ ਭਲਾ ਤੁਰਿਆ ਬੰਦਾ ਬੰਦਾ ਸਾਨੂੰ ਰੋਗੀ ਨਹੀਂ ਦਿਸਦਾ, ਪਰ ਜਦੋਂ ਉਹਦੇ ਨਾਲ ਗੱਲ ਕਰੋਗੇ ਜਾਂ ਦੁੱਖਾਂ ਦੇ ਰੋਗਾਂ 'ਚ ਗਰਸਿਆ, ਚਿੰਤਾ ਰੋਗ ਵਿੱਚ ਗਰਸਿਆ, ਵਾਸ਼ਨਾ ਰੋਗ ਵਿੱਚ ਗਰਸਿਆ, ਲੋਭ ਰੋਗ ਵਿੱਚ ਗਰਸਿਆ, ਕੋਈ ਗਿਣਤੀ ਨਹੀਂ ਹੈ। ਤਾਂ ਸਾਹਿਬ ਪਾਤਸ਼ਾਹ ਕਹਿੰਦੇ ਮੇਰੇ RAM ਹਰ ਜਨ ਆਰੋਗ ਭਏ, ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਸਾਹਿਬ ਰਹਾਉ ਦੀ ਪੰਕਤੀ 'ਚ ਕਹਿੰਦੇ ਗੁਰੂ ਕੇ ਬਚਨਾਂ ਦੇ ਦੁਆਰਾ ਜਿਨ੍ਹਾਂ ਨੇ ਉਸ ਹਰੀ ਪਰਮੇਸ਼ਰ ਨੂੰ ਜਪ ਲਿਆ, ਉਹਨਾਂ ਦੇ ਹਉਮੈ ਰੂਪੀ ਰੋਗ ਜਿਹੜੇ ਸਨ ਉਹ ਚਲੇ ਗਏ। ਕਿਉਂਕਿ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ। ਦੁਨੀਆ ਦੀ ਕੋਈ ਵੀ ਬਿਮਾਰੀ ਹੋਵੇ ਤੇ ਕਦੀ ਡਾਕਟਰ ਇਹ ਨਹੀਂ ਕਹਿੰਦੇ ਵੀ ਇਸ ਬਿਮਾਰੀ ਦਾ ਇਲਾਜ ਵੀ ਇਹਦੇ ਵਿੱਚ ਹੈ, ਪਰ ਹਜ਼ੂਰ ਕਹਿੰਦੇ ਜਿਹੜਾ ਹਉਮੈ ਦਾ ਰੋਗ ਹੈ ਨਾ, ਦਾਰੂ ਵੀ ਇਸ ਮਾਹੇ, ਇਹਦਾ ਦਾਰੂ ਵੀ ਇਹਦੇ ਵਿੱਚ ਹੈ। ਫਿਰ ਸੁੱਖ ਨੂੰ ਵੀ ਸਾਹਿਬ ਨੇ ਬਾਣੀ ਅੰਦਰ ਬਚਾ ਰੋਗ ਕਿਹਾ। ਸਾਹਿਬ ਕਹਿੰਦੇ ਦੁੱਖ ਦਾਰੂ ਸੁੱਖ ਰੋਗ ਭਇਆ, ਇਹ ਵੀ ਤੇ ਇੱਕ ਬੜਾ ਵੱਡਾ ਰੋਗ ਹੈ। ਤਾਂ ਹਜ਼ੂਰ ਪਾਤਸ਼ਾਹ ਕਹਿੰਦੇ ਵੀ ਜਿਨ੍ਹਾਂ ਨੇ ਗੁਰੂ ਸ਼ਬਦ ਦੇ ਨਾਲ ਉਹਨੂੰ ਜਪ ਲਿਆ, ਉਹਨਾਂ ਦਾ ਸਭ ਤੋਂ ਵੱਡਾ ਹਉਮੈ ਦਾ ਰੋਗ ਜਿਹੜਾ ਹੈ ਉਹ ਚਲਾ ਗਿਆ ਹੈ, ਖਤਮ ਹੋ ਗਿਆ। ਰਹਾਉ ਠਹਿਰਾਉ ਦੇ ਕੇ ਕਿਰਪਾ ਕਰਦੇ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ, ਜਿਨ ਕੀਏ ਤਿਸਹਿ ਨ ਚੇਤਹਿ ਬਪੁੜੇ ਗੁਰਮੁਖ ਸੋਝੀ ਪਾਈ। ਕਿ ਇਹ ਬ੍ਰਹਮਾ ਵਿਸ਼ਨ ਮਹਾਦੇਵ ਇਹ ਤਿੰਨੇ ਜਿਹੜੇ ਸਨ ਇਹ ਵੀ ਹਉਮੈ ਦੇ ਰੋਗ ਵਿੱਚ ਗਰਸੇ ਗਏ। ਪੁੱਛੀਏ ਮਹਾਰਾਜ ਇਹਨਾਂ ਨੂੰ ਕਾਹਦਾ ਰੋਗ ਲੱਗ ਗਿਆ, ਇਹਨਾਂ 'ਚ ਹਉਮੈ ਕਾਹਦੀ ਆ ਗਈ? ਤਾਂ ਸਾਹਿਬ ਕਹਿੰਦੇ ਜਿਸ ਪਰਮੇਸ਼ਰ ਨੇ ਭੇਜਿਆ, ਜਿਸ ਪਰਮੇਸ਼ਰ ਨੇ ਪੈਦਾ ਕੀਤਾ, ਉਹਨੂੰ ਹੀ ਚੇਤੇ ਨਹੀਂ ਕੀਤਾ, ਉਲਟਾ ਆਪਣਾ ਹੀ ਨਾਮ ਜਪਾਇਆ। ਗੁਰੂ ਕਲਗੀਧਰ ਪਾਤਸ਼ਾਹ ਤਾਂ ਕਹਿੰਦੇ ਨੇ ਕਿ ਇਹਨਾਂ ਨੂੰ ਸੰਸਾਰ ਤੇ ਭੇਜਿਆ ਗਿਆ, ਸਭ ਨੇ ਆਪੋ ਆਪਣੇ panth ਚਲਾਏ, ਆਪੋ ਆਪਣਾ ਨਾਮ ਜਪਾਇਆ। ਤਾਂ ਹਜ਼ੂਰ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਇਹ ਵੀ ਇਹਨਾਂ ਅੰਦਰ ਰੋਗ ਸੀ, ਜਿਸ ਪਰਮੇਸ਼ਰ ਨੇ ਭੇਜਿਆ ਉਹਦੀ ਪੂਜਾ ਨਹੀਂ ਕਰਾਈ, ਉਹਦੇ ਨਾਮ ਦਾ ਡੰਕਾ ਨਹੀਂ ਵਜਵਾਇਆ, ਆਪਣੀ ਪੂਜਾ, ਆਪਣੇ ਕਰਮ, ਆਪਣੇ ਧਰਮ ਜਿਹੜੇ ਸਨ ਸੰਸਾਰ ਦੇ ਵਿੱਚ ਪ੍ਰਗਟ ਕਰ ਦਿੱਤੇ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕੋ ਜਨਮ ਮਰਨ ਦੁਖ ਭਾਰੀ, ਗੁਰ ਪ੍ਰਸਾਦੀ ਕੋ ਵਿਰਲਾ ਛੂਟੈ, ਤਿਸ ਜਨ ਕਉ ਹਉ ਬਲਿਹਾਰੀ। ਸਭ ਕਹਿੰਦੇ ਹਉਮੈ ਦੇ ਰੋਗ ਦੇ ਵਿੱਚ ਸਾਰਾ ਜਗਤ ਜਿਹੜਾ ਉਹ ਵਿਆਪਿਆ, ਉਹ ਦੁਖੀ ਇਹਦੀ ਪਕੜ ਵਿੱਚ ਹੈ। ਹਾਂ, ਕੋਈ ਗੁਰਮੁਖ ਵਿਰਲਾ ਐਸਾ ਹੈ ਜਿਹੜਾ ਇਹਦੇ ਤੋਂ ਛੁੱਟ ਜਾਂਦਾ, ਕਿਉਂਕਿ ਬਿਮਾਰੀ ਕੋਈ ਵੀ ਹੈ, ਜੇ ਉਹ ਸਾਰੇ ਸੰਸਾਰ ਨੂੰ ਵੀ ਲੱਗ ਜੇ ਨਾ, ਤਾਂ ਵੀ ਕੋਈ ਨਾ ਕੋਈ ਬੰਦਾ ਜਿਹੜਾ ਬਚ ਹੀ ਜਾਂਦਾ ਹੈ। ਪਿੱਛੇ ਜਿਹਾ ਰੋਗ ਆਇਆ ਕੋਵਿਡ ਦੇ ਟਾਈਮ ਤੇ, ਸਾਰੀ ਦੁਨੀਆ 'ਚੋਂ ਬੜੇ ਲੋਕਾਂ ਨੂੰ ਬਿਮਾਰੀ ਲੱਗੀ, ਪਰ ਬੜੇ ਲੋਕ ਐਸੇ ਵੀ ਸਨ ਜਿਨ੍ਹਾਂ ਨੂੰ ਨਹੀਂ ਹੋਈ, ਬਚ ਗਏ। ਜਿਵੇਂ ਜੰਗਲ ਨੂੰ ਅੱਗ ਲੱਗੇ ਭਾਵੇਂ ਸਾਰਾ ਜੰਗਲ ਸੜ ਜੇ, ਪਰ ਫਿਰ ਵੀ ਜਦੋਂ ਤੁਸੀਂ ਜਾ ਕੇ ਉੱਥੇ ਧਿਆਨ ਨਾਲ ਵੇਖੋਗੇ, ਕੋਈ ਇੱਕ ਅੱਧਾ ਕੋਈ ਹਰਿਆ ਬੂਟ ਰਹੇ ਹੋਰੀ, ਕੋਈ ਇੱਕ ਅੱਧਾ ਹਰਿਆ ਬੂਟਾ ਜਿਹੜਾ ਉਹ ਮਿਲ ਹੀ ਜਾਂਦਾ ਹੈ। ਸਾਰਿਆਂ ਨੂੰ ਮਾਰ ਦਿੱਤਾ ਜਾਵੇ ਤਾਂ ਵੀ ਇੱਕ ਅੱਧਾ ਬਚ ਹੀ ਜਾਂਦਾ ਹੈ। ਸੋ ਇਸੇ ਤਰ੍ਹਾਂ ਸਾਰੇ ਸੰਸਾਰ ਨੂੰ ਹਉਮੈ ਦਾ ਰੋਗ ਲੱਗਾ ਹੈ, ਪਰ ਸਾਹਿਬ ਕਹਿੰਦੇ ਗੁਰ ਪ੍ਰਸਾਦੀ, ਗੁਰੂ ਕਿਰਪਾ ਨਾਲ ਕੋਈ ਵਿਰਲਾ ਛੂਟੈ, ਕੋਈ ਵਿਰਲਾ ਜਿਹੜਾ ਇਸ ਰੋਗ ਤੋਂ ਬਚਿਆ, ਛੁੱਟ ਗਿਆ। ਪਹਿਲਾਂ ਹੋ ਸਕਦਾ ਗਰਸਿਆ ਸੀ, ਪਰ ਬਾਅਦ ਵਿੱਚ ਛੁੱਟ ਗਿਆ ਹੈ। ਤਿਸ ਜਨ ਕਾ ਹਉ ਬਲਿਹਾਰੀ, ਸਾਹਿਬ ਪਾਤਸ਼ਾਹ ਕਹਿੰਦੇ ਉਸ ਐਸੇ ਰੱਬੀ ਪਿਆਰੇ ਤੋਂ ਅਸੀਂ ਸਦਾ ਬਲਿਹਾਰ ਜਾਣੇ। ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ ਤਾਂ ਕਾ ਰੂਪ ਅਪਾਰੋ। ਸਾਹਿਬ ਕਹਿੰਦੇ ਜਿਸ ਪਰਮੇਸ਼ਰ ਨੇ ਇਹ ਸ੍ਰਿਸ਼ਟੀ ਸਾਜੀ ਹੈ, ਉਹੀ ਇਹਦੀਆਂ ਖੇਡਾਂ ਨੂੰ, ਇਹਦੇ ਰੂਪ ਨੂੰ, ਇਹਦੀ ਹਲਚਲ ਨੂੰ, ਇਹਦੇ ਨਾਸ਼ ਨੂੰ, ਇਹਦੇ ਅੰਤ ਨੂੰ, ਇਹਦੇ ਆਦਿ ਨੂੰ ਉਹ ਕਰਤਾ ਪਰਮੇਸ਼ਰ ਹੀ ਜਾਣਦਾ ਹੈ ਤੇ ਉਹਦਾ ਰੂਪ ਹੀ ਜਿਹੜਾ ਉਹ ਸਾਰਿਆਂ ਤੋਂ ਅਪਾਰ ਹੈ, ਅਪਰੰਪਾਰ ਹੈ, ਉਹਦਾ ਕੋਈ ਆਦਿ ਅੰਤ ਜਿਹੜਾ ਨਹੀਂ ਹੈ। ਤਾਂ ਅਖੀਰ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਕਿ ਅਸੀਂ ਉਹਨਾਂ ਗੁਰਮੁਖਾਂ ਤੋਂ ਵੀ ਬਲਿਹਾਰ ਜਾਣੇ ਜਿਨ੍ਹਾਂ ਨੇ ਉਸ ਕਰਤੇ ਪਰਮੇਸ਼ਰ ਨਾਲ ਲਿਵ ਲਾਈ, ਤੇ ਪ੍ਰਾਰੰਭਤਾ ਤੇ ਸਾਹਿਬ ਕਹਿੰਦੇ ਜਿਨ੍ਹਾਂ ਨੇ ਲਿਵ ਲਾ ਲਈ ਹੈ, ਉਹ ਫਿਰ ਗੁਰੂ ਕੇ ਬਚਨ ਨਾਲ ਜਿਨ੍ਹਾਂ ਨੇ ਸ਼ਬਦ ਨੂੰ ਕਮਾ ਲਿਆ, ਤਿਨ ਕੇ ਹਉਮੈ ਰੋਗ ਗਏ। ਉਹਨਾਂ ਦੇ ਹਉਮੈ ਦੇ ਰੋਗ ਜਿਹੜੇ ਸਨ ਉਹ ਗੁਰੂ ਕਿਰਪਾ ਨਾਲ ਨਿਵਰਤ ਹੋ ਗਏ।